ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਰਾਸ਼ਟਰਪਤੀ ਨੇ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ ਹੈ। ਸਾਡੇ ਨਾਲ ਸੀਚੇਵਾਲ ਨੇ। ਅਸੀਂ ਸਰ ਜਿਹੜਾ ਜਾਣਦੇ ਹਾਂ, ਜਿਹੜੇ ਦੋ ਵੱਡੇ ਕੰਮ ਹੈ, ਇੱਕ ਤਾਂ ਤੁਸੀਂ ਉਸ ਬੇਈ ਦੀ ਸਫਾਈ ਕੀਤੀ ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਪ੍ਰਾਪਤ ਹੋਇਆ ਸੀ, ਤੇ ਦੂਸਰਾ ਜਿਹੜਾ ਸੀਚੇਵਾਲ ਮਾਡਲ ਹੈ ਜਿਹਨੂੰ ਦੁਨੀਆ ਭਰ ਤੋਂ ਲੋਕ ਵੇਖਣ ਆ ਰਹੇ। ਤੇ ਪਹਿਲੇ ਤਾਂ ਇਹ ਦੱਸੋ ਕਿ ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਪ੍ਰਾਪਤ ਹੋਇਆ ਤੇ ਉਸ ਬੇਈ ਨੂੰ ਸਾਫ਼ ਕਰਨ ਦਾ ਵਿਚਾਰ ਕਿਵੇਂ ਆਇਆ ਤੁਹਾਨੂੰ?
ਵਿਚਾਰ ਤਾਂ ਰੋਜ਼ ਸਾਨੂੰ ਸਤਿਗੁਰ ਅੰਮ੍ਰਿਤ ਵੇਲੇ ਜਦੋਂ ਅਸੀਂ ਉੱਠਦੇ ਹਾਂ ਤੇ ਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਸੋ ਰੋਜ਼ਾਨਾ ਹੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਚੇਤੇ ਕਰਾਉਂਦੇ ਆ ਵੀ ਤੁਹਾਡਾ ਕੁਦਰਤ ਦੇ ਨਾਲ ਰਿਸ਼ਤਾ ਕੀ ਹੈ, ਹਵਾ ਨਾਲ ਕੀ ਰਿਸ਼ਤਾ, ਪਾਣੀ ਨਾਲ ਕੀ ਰਿਸ਼ਤਾ, ਧਰਤੀ ਨਾਲ ਤੁਹਾਡਾ ਕੀ ਰਿਸ਼ਤਾ। ਹਵਾ ਨੂੰ ਗੁਰੂ ਕਹਿ ਕੇ, ਪਾਣੀ ਨੂੰ ਪਿਤਾ ਕਹਿ ਕੇ, ਧਰਤੀ ਨੂੰ ਮਾਂ ਕਹਿ ਕੇ ਸਨਮਾਨ ਦਿੱਤਾ। ਸੋ ਇਹ ਵਾਤਾਵਰਨ ਪਰ ਜਿਹੜਾ ਜਾਗਰੂਕਤਾ ਹੈ, ਇਹ ਗੁਰੂ ਨਾਨਕ ਪਾਤਸ਼ਾਹ ਸਾਨੂੰ ਜਗਾਉਂਦੇ ਆ ਤੇ ਉਹਨਾਂ ਤੋਂ ਹੀ ਸੇਧ ਲੈ ਕੇ, ਉਹਨਾਂ ਦੀ ਬਾਣੀ ਤੋਂ ਹੀ ਸੇਧ ਲੈ ਕੇ ਅਸੀਂ ਇਧਰ ਪਵਿੱਤਰ ਵੇਈਂ ਦੇ ਸੇਵਾ ਦੇ ਕਾਰਜ ਦੇ ਵਿੱਚ ਪਹਿਲਾਂ ਅਸੀਂ ਪਿੰਡਾਂ ਦੇ ਵਿੱਚ ਰਸਤੇ ਬਣਾਉਂਦੇ ਸੀ, ਪਿੰਡਾਂ ਵਿੱਚ ਸੀਵਰੇਜ ਸਿਸਟਮ ਪਾਇਆ, ਆਪਣੇ ਪਿੰਡ ਤੋਂ ਸ਼ੁਰੂ ਕੀਤਾ ਤੇ ਫਿਰ 2 ਜੁਲਾਈ 2000 ਦੇ ਵਿੱਚ ਪਵਿੱਤਰ ਵੇਈਂ ਦੀ ਸੇਵਾ ਦਾ ਕਾਰਜ ਸ਼ੁਰੂ ਹੋਇਆ। ਇੱਥੇ ਜਲੰਧਰ ਦੇ ਵਿੱਚ ਹੀ ਮੀਟਿੰਗ ਹੋਈ ਜਿੱਥੇ ਇਹ ਗੱਲ ਦਾ ਪੂਰਾ ਚਿੰਤਾ ਕੀਤੀ ਗਈ ਵੀ ਜੇ ਪਵਿੱਤਰ ਵੇਈਂ ਨਾ ਸੰਭਾਲਾਂਗੇ ਤੇ ਸਾਡਾ ਭਵਿੱਖ ਜਿਹੜਾ ਹੈਗਾ ਉਹ ਖਤਰੇ ਦੇ ਵਿੱਚ ਆ। ਲੋਕ ਇਹ ਇਤਿਹਾਸਕ ਸਥਾਨ ਨੂੰ ਨਹੀਂ ਮੰਨਣਗੇ, ਕਹਿਣਗੇ ਕਿ ਉਹ ਵੇਈਂ ਪਾਕਿਸਤਾਨ 'ਚ ਰਹਿ ਰਹੀ ਹੈ, ਉੱਥੇ ਤਾਂ ਗੁਰੂ ਨਾਨਕ ਪਾਤਸ਼ਾਹ ਇਸ਼ਨਾਨ ਕਰਿਆ ਕਰਦੇ ਸੀ, ਅੱਜ ਉੱਥੇ ਖੜਿਆ ਨਹੀਂ ਜਾ ਸਕਦਾ, ਬਦਬੂ ਆ। ਸੋ ਅਸੀਂ ਉਸੇ ਦਿਨ ਹੀ ਸਾਰਿਆਂ ਨੂੰ ਬੇਨਤੀ ਕੀਤੀ ਵੀ ਜੇ ਇੰਨੀ ਚਿੰਤਾ ਵਾਲੀ ਗੱਲ ਆ ਤਾਂ ਆਓ ਆਪਾਂ ਸੁਲਤਾਨਪੁਰ ਚੱਲੀਏ, ਵੇਈਂ ਨੂੰ ਸਾਫ਼ ਕਰੀਏ। ਇਹ ਰਾਤ ਦੇ 9 ਵਜੇ ਦੀ ਗੱਲ ਆ ਤੇ ਉਦੋਂ ਦੂਸਰੇ ਦਿਨ ਅਸੀਂ ਜਾ ਕੇ ਸ਼ੁਰੂ ਕਰ ਦਿੱਤਾ।
ਤੇ ਕਿੰਨਾ ਟਾਈਮ ਲੱਗਿਆ, ਕਿੰਨੇ ਸਾਲ ਲੱਗੇ ਇਸ ਵੇਈ ਨੂੰ ਸਾਫ਼ ਕਰਨ ਲਈ?
ਜੁਲਾਈ 2000 ਤੋਂ ਲੈ ਕੇ ਅਸੀਂ ਲੱਗੇ ਹੋਏ ਲਗਾਤਾਰ। ਇਹ 160-65 ਕਿਲੋਮੀਟਰ ਲੰਬੀ ਹੈ, ਇਹਨੂੰ ਵਾਰ-ਵਾਰ ਇਹ ਨਹੀਂ ਵੀ ਇੱਕ ਵਾਰੀ ਸਾਫ਼ ਕਰ ਲਿਆ। ਇਹਦੇ ਵਿੱਚ ਹਰ ਸਾਲ ਆਈ ਚ ਬੂਟੀ ਪੈਦਾ ਹੁੰਦੀ ਹੈ, ਜਿੰਨੀ ਕੁ ਕੱਢ ਸਕਦੇ ਹਾਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਜਿੰਨਾ ਕੁ ਉਹਨੂੰ ਸਵਾਰਨ ਪਲਾਂਟੇਸ਼ਨ ਕੀਤੀ ਹੈ ਉਹਨਾਂ ਨੂੰ ਸੰਭਾਲਣ ਦੀ ਗੱਲ ਕਰਦੇ ਹਾਂ, ਘਾਟ ਬਣੇ ਉਹਨਾਂ ਨੂੰ ਸਾਫ਼ ਸੁਥਰਾ ਰੱਖਣਾ, ਬਣਾਈ ਰੱਖਣਾ, ਇਹ ਇੱਕ ਰੈਗੂਲਰ ਕਾਰਜ ਆ ਤੇ ਜਿਹਦੇ ਉੱਤੇ ਲਗਾਤਾਰ 2000 ਤੋਂ ਲੱਗੇ ਹੋਏ।
ਹੁਣ ਵੀ ਉਹਨੂੰ ਸਾਫ਼ ਕਰਨ ਦਾ ਕੰਮ ਚੱਲ ਰਿਹਾ?
ਉਹ ਹਮੇਸ਼ਾ ਚੱਲਦਾ ਰਹਿੰਦਾ, ਹੁਣ ਵੀ ਬੂਟੀ ਉਹਦੇ ਵਿੱਚੋਂ ਕੱਢਦੇ ਆ, ਉਹਨੂੰ ਰੈਗੂਲਰ ਸਫਾਈ ਦੀ ਲੋੜ ਰਹਿੰਦੀ ਹੈ, ਰੈਗੂਲਰ ਉਹਦਾ ਆਲੇ ਦੁਆਲੇ ਨੂੰ ਮੇਨਟੇਨੈਂਸ ਕਰਨ ਦੀ ਲੋੜ ਆ। ਫਿਰ ਉਹਦੇ ਨਾਲ ਨਾਲ ਸਾਰੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ, ਰੇਲਵੇ ਸਟੇਸ਼ਨ ਨੂੰ ਉਹਦੇ ਉੱਤੇ ਪਲਾਂਟੇਸ਼ਨ ਹੋ ਰਹੀ ਆ, ਸੰਤ ਘਾਟ ਉੱਥੇ ਸਫਾਈ ਦਾ ਕਾਰਜ ਚੱਲ ਰਿਹਾ। ਵੱਖਰੇ ਵੱਖਰੇ ਜਿਹੜੇ ਹੈਗੇ ਆ ਪਲਾਂਟੇਸ਼ਨ ਦਾ ਕਾਰਜ ਤੇ ਰੈਗੂਲਰ ਚੱਲਦਾ ਰਹਿੰਦਾ, ਇਕੱਲੇ ਸੁਲਤਾਨਪੁਰ ਹੀ ਨਹੀਂ, ਆਲੇ ਦੁਆਲੇ ਪਿੰਡਾਂ ਦੇ ਵਿੱਚ ਸੀਵਰੇਜ ਸਿਸਟਮ ਦਾ ਜਿਹੜਾ ਹੈ ਉਹ ਕਾਰਜ ਚੱਲਦਾ ਰਹਿੰਦਾ। ਵੱਖ ਵੱਖ ਐਜੂਕੇਸ਼ਨ ਦਾ ਕਾਰਜ ਚੱਲਦਾ ਹੈ, ਵੱਖਰੇ ਵੱਖਰੇ ਰੈਗੂਲਰ ਸੇਵਾ ਦੇ ਕਾਰਜ ਚੱਲੀ ਜਾਂਦੇ।
ਹੁਣ ਇਸ ਟਾਈਮ 'ਚ ਜਦੋਂ ਕਿ ਇੰਨੀ ਵਾਰ ਸਾਫ਼ ਹੋ ਚੁੱਕੀ ਹੈ, ਹੁਣ ਉਹਨੂੰ ਗੰਦਾ ਕੌਣ ਕਰ ਰਿਹਾ?
ਗੰਦਾ ਇੱਕ ਤਾਂ ਜਿਹੜੇ ਉਹਦੇ ਵਿੱਚ ਰੈਗੂਲਰ ਜਿਹੜੀ ਬੂਟੀ ਹੁੰਦੀ ਹਾਈਥੈਂਸ, ਉਹ ਹਰ ਸਾਲ ਆਪਣੇ ਆਪ ਕੁਦਰਤੀ ਪੈਦਾ ਹੁੰਦੀ ਹੈ। ਦੂਸਰਾ ਜਿਹੜੇ ਅਸੀਂ ਵਿੱਚ ਲਿਫਾਫੇ ਛੱਡਦੇ ਹਾਂ ਜਾਂ ਸਰਦਾ ਦੇ ਵੱਸ ਹੋ ਕੇ ਅਸੀਂ ਬਹੁਤ ਕੁਛ ਇਹੋ ਜਿਹਾ ਛੱਡ ਦਿੰਦੇ ਹਾਂ, ਪੁਰਾਣੇ ਗ੍ਰੰਥ ਛੱਡ ਦਿੰਦੇ ਆ, ਫੋਟੋਆਂ ਛੱਡੀ ਜਾਂਦੇ ਹਾਂ, ਜੋ ਚੀਜ਼ ਸਾਡੀ ਬਜ਼ੁਰਗ ਚੜ੍ਹਾਈ ਕਰ ਜਾਂਦੇ ਉਹਦੀ ਰਾਖ ਵਿੱਚ ਲਿਜਾ ਕੇ ਛੱਡ ਦਿੰਦੇ ਹਾਂ। ਜਿਹੜੇ ਸਾਡੇ ਕੋਲ ਚੀਜ਼ਾਂ ਘਰ ਸੰਭਾਲ ਨਹੀਂ ਹੁੰਦੀਆਂ, ਦਵਾਈਆਂ ਜਾਂ ਕੁਛ, ਉਹ ਲਿਜਾ ਕੇ ਅਸੀਂ ਛੱਡ ਦਿੰਦੇ ਹਾਂ, ਪੁਰਾਣੇ ਕੱਪੜੇ ਵਿੱਚ ਸੁੱਟ ਦਿੰਦੇ ਹਾਂ। ਬੜਾ ਹੀ ਗਲਤ ਜਿਹੜਾ ਹੈਗਾ ਉਹ ਜਿਹੜਾ ਹੈਗਾ ਅਸੀਂ ਸੋਚਦੇ ਹੀ ਨਹੀਂ ਕਿ ਇਹਦੇ ਨਾਲ ਪਾਣੀ ਵੀ ਪ੍ਰਦੂਸ਼ਿਤ ਹੁੰਦਾ ਅਤੇ ਇਹਨੂੰ ਕਿੰਨਾ ਮੁੜ ਕੇ ਜਿਹੜੀ ਚੀਜ਼ ਅਸੀਂ ਸੁੱਟ ਦਿੰਦੇ ਉਹਨੂੰ ਕੱਢਣ ਵਾਸਤੇ ਕਿੰਨੀ ਮਿਹਨਤ ਆਉਂਦੀ ਹੈ। ਕੁਛ ਤਾਂ ਕੁਦਰਤੀ ਹੈ, ਜਿਸ ਤਰ੍ਹਾਂ ਦਰਖਤ ਡਿੱਗਦੇ ਉਹਦੇ ਪੱਤੇ ਡਿੱਗਣੇ, ਉਹਨਾਂ ਦੀ ਸਫਾਈ ਕਰਨਾ। ਕੁਛ ਜਿਹੜਾ ਮਨੁੱਖ ਜਿਹੜਾ ਹੈਗਾ ਕਈਆਂ ਪਿੰਡਾਂ ਤੋਂ ਵੀ ਹਜੇ ਸ਼ਹਿਰਾਂ 'ਚੋਂ ਵੀ ਜਿਹੜਾ ਹੈਗਾ ਉਹ ਗੰਦਗੀ ਵਿੱਚ ਉਹਦੇ ਜਾ ਰਹੀ ਹੈ ਅਤੇ ਜਿਹੜੀ ਕੁਦਰਤੀ ਤੌਰ 'ਤੇ ਕੁਛ ਹੋ ਰਿਹਾ, ਕੁਛ ਅਸੀਂ ਜਾਣਬੁੱਝ ਕੇ ਹਜੇ ਵੀ ਕਰ ਰਹੇ ਹਾਂ। ਸੋ ਇਹ ਉਹਦੇ ਵਾਸਤੇ ਯਤਨ ਰੈਗੂਲਰ ਕਰਨੇ ਪੈਂਦੇ ਆ।
ਦੂਸਰਾ ਜਿਹੜਾ ਤੁਹਾਡਾ ਵੱਡਾ ਕੰਮ ਹੈ ਜਿਹਨੂੰ ਕਿ ਦੁਨੀਆ ਦੇਖਣ ਆਉਂਦੀ ਹੈ, ਉਹ ਹੈ ਸੀਚੇਵਾਲ ਮਾਡਲ। ਇਹ ਸੀਚੇਵਾਲ ਮਾਡਲ ਹੈ ਕੀ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ।
ਸੀਚੇਵਾਲ ਮਾਡਲ ਹੈ ਕਿ ਜਿਸ ਤਰ੍ਹਾਂ ਸਾਡੇ ਪਾਣੀ ਆ ਅਸੀਂ ਯੂਜ਼ ਕਰਦੇ ਹਾਂ ਉਹਨੂੰ, ਜਿਸ ਤਰ੍ਹਾਂ ਅਸੀਂ ਕਹਿੰਦੇ ਰੀਸਾਈਕਲ ਦੀ ਗੱਲ ਕਰਦੇ ਹਾਂ ਵੀ ਜੋ ਅਸੀਂ ਵਰਤਿਆ ਉਹਨੂੰ ਦੁਬਾਰਾ ਵਰਤੋ। ਜਿਹੜਾ ਅਸੀਂ ਪਾਣੀ ਯੂਜ਼ ਕੀਤਾ ਘਰਾਂ ਵਿੱਚ, ਇਸ਼ਨਾਨ ਕੀਤਾ, ਹੋਰ ਰਸੋਈ 'ਚ ਵਰਤਿਆ, ਉਹ ਪਾਣੀ ਸਾਰੇ ਦੇ ਸਾਰਾ ਲਿਜਾ ਕੇ ਛੱਪੜ 'ਚ ਇਕੱਠਾ ਕਰਦੇ ਹਾਂ ਅਤੇ ਉਹਨੂੰ ਟਰੀਟ ਕਰਕੇ ਉਹ ਪਾਣੀ ਦੁਬਾਰਾ ਖੇਤੀ ਨੂੰ ਲੱਗਦਾ, ਔਰਗੈਨਿਕ ਖੇਤੀ ਹੁੰਦੀ ਹੈ। ਅਤੇ ਇਹ ਸਾਰੇ ਪਿੰਡ ਸਾਰੇ ਸ਼ਹਿਰਾਂ ਦੇ ਵਿੱਚ ਇਹਨੂੰ ਜਿਹੜਾ ਹੈਗਾ ਲਾਗੂ ਕੀਤਾ ਜਾ ਸਕਦਾ। ਸੁਲਤਾਨਪੁਰ ਦਾ ਪਾਣੀ 13 ਕਿਲੋਮੀਟਰ 'ਚ ਖੇਤੀ ਨੂੰ ਲੱਗ ਰਿਹਾ, ਦਸੂਹੇ ਦਾ 5 ਕਿਲੋਮੀਟਰ 'ਚ ਖੇਤੀ ਨੂੰ ਲੱਗ ਰਿਹਾ। ਸੋ ਹਰ ਸ਼ਹਿਰ ਅਤੇ ਹਰ ਪਿੰਡ ਦਾ ਪਾਣੀ ਜੇਕਰ ਅਸੀਂ ਟਰੀਟ ਕਰਕੇ ਖੇਤੀ ਨੂੰ ਲਾ ਦਈਏ ਤਾਂ ਉਹਦੇ ਨਾਲ ਇੱਕ ਤਾਂ ਸਾਡੇ ਨਦੀਆਂ ਦਰਿਆ ਸਾਫ਼ ਸੁਥਰੇ ਹੋਣਗੇ, ਕਿਉਂਕਿ ਸਲੋ ਪੁਆਇਜ਼ਨ ਦੇ ਰੂਪ ਵਿੱਚ ਆ ਜਦੋਂ ਅਸੀਂ ਗੰਦੇ ਪਾਣੀ ਪਾਉਂਦੇ ਹਾਂ। ਦੂਸਰਾ ਅਸੀਂ ਧਰਤੀ ਥੱਲੋਂ ਪੀਣ ਵਾਲੇ ਪਾਣੀ ਕੱਢ ਕੇ ਅਸੀਂ ਖੇਤੀ ਨੂੰ ਲਾ ਰਹੇ ਹਾਂ ਅਤੇ ਜਿਹੜਾ ਖੇਤੀ ਜਿਹਦੇ ਔਰਗੈਨਿਕ ਖਾਦ ਆ ਜਿਹਨੂੰ ਕਹਿੰਦੇ ਅਸੀਂ, ਉਹ ਪਾਣੀ ਨੂੰ ਪਾਣੀ ਨਹੀਂ ਗਿਣਦੇ, ਅਸੀਂ ਔਰਗੈਨਿਕ ਖਾਦ ਗਿਣਦੇ ਹਾਂ। ਉਹ ਅਸੀਂ ਜਿਹੜਾ ਹੈਗਾ ਨਦੀਆਂ ਦਰਿਆਵਾਂ 'ਚ ਪਾਈ ਜਾਂਦੇ, ਉਹ ਜੇ ਸਾਡੇ ਖੇਤਾਂ 'ਚ ਜਾਵੇ ਸਾਨੂੰ ਖਾਦ ਪਾਉਣ ਦੀ ਲੋੜ ਨਹੀਂ ਪੈਂਦੀ, ਔਰਗੈਨਿਕ ਖੇਤੀ ਹੁੰਦੀ ਹੈ। ਉਹਦੇ ਨਾਲ ਜਿਹੜਾ ਹੈ ਵਾਤਾਵਰਨ ਵੀ ਬਚਦਾ, ਜ਼ਿਮੀਂਦਾਰ ਦੇ ਜਿਹੜੇ ਹੈਗੇ ਖਰਚੇ ਵੀ ਘੱਟਦੇ ਆ ਅਤੇ ਧਰਤੀ ਹੇਠਲਾ ਪਾਣੀ ਵੀ ਬਚਦਾ ਅਤੇ ਨਾਲ ਦੀ ਨਾਲ ਜਿਹੜੇ ਅਸੀਂ ਬਿਮਾਰੀਆਂ ਦੇ ਨਾਲ ਜਿਹੜੀ ਆ 70% ਬਿਮਾਰੀਆਂ ਗੰਦੇ ਪਾਣੀ ਨਾਲ ਹੁੰਦੀਆਂ, ਉਹਨਾਂ ਤੋਂ ਵੀ ਅਸੀਂ ਬਚਦੇ ਹਾਂ। ਮੱਖੀ ਮੱਛਰ ਤੋਂ ਅਸੀਂ ਬਚਦੇ ਹਾਂ, ਜਿਹੜੇ ਗੰਦੇ ਪਾਣੀ ਸੜੀ ਜਾਂਦੇ ਆ ਉੱਥੇ ਬਦਬੂ ਪੈਦਾ ਹੁੰਦੀ ਹੈ। ਸਾਰੇ ਦਾ ਅਸੀਂ ਇੱਕ ਬਦਲ ਦਿੱਤਾ ਅਤੇ ਉਹ ਬਦਲ ਨੂੰ ਦੇਖਣ ਵਾਸਤੇ ਸੀਚੇਵਾਲ ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕੀਤਾ। ਵੇਈਂ ਦੇ ਕੰਢੇ ਤਕਰੀਬਨ ਜਿਹੜੇ ਹੈਗੇ ਆ 50 ਕੁ ਪਿੰਡਾਂ ਦੇ ਵਿੱਚ ਉਹ ਸਾਰਾ ਲਾਗੂ ਹੋ ਗਿਆ। ਫਿਰ 100 ਕੁ ਪਿੰਡ, 125 ਪਿੰਡ ਦੇ ਵਿੱਚ ਅਸੀਂ ਵੱਖ-ਵੱਖ ਪਿੰਡਾਂ ਨੇ ਆਪਣੇ ਉਪਰਾਲੇ ਕੀਤੇ, NRI ਵੀਰਾਂ ਨੇ ਉਪਰਾਲੇ ਕੀਤੇ, ਉਹ ਸੀਵਰੇਜ ਸਿਸਟਮ ਪਾ ਕੇ ਉਹਨਾਂ ਨੂੰ ਅਸੀਂ ਕਰ ਰਹੇ ਹਾਂ।
ਹਾਂ, ਜਿੱਦਾਂ ਇੱਕ ਪਿੰਡ ਹੈ, ਇੱਕ ਜਿੱਦਾਂ ਮੰਨ ਲਓ 5000 ਆਬਾਦੀ ਵਾਲਾ ਪਿੰਡ ਹੈ, ਉੱਥੇ ਇਸ ਮਾਡਲ ਨੂੰ ਅਗਰ ਇਸਤੇਮਾਲ ਕਰਨਾ ਹੋਏ ਤਾਂ ਉਹ ਕਿਵੇਂ ਹੋਏਗਾ?
ਇਹ 12,000 ਦੀ ਆਬਾਦੀ, 12-15 ਹਜ਼ਾਰ ਦੀ ਚੱਕਰ ਪਿੰਡ ਆ ਮਾਲਵੇ ਵਿੱਚ, ਉਹਨਾਂ ਦੇ ਤਿੰਨ ਵੱਡੇ ਛੱਪੜ ਆ 27 ਏਕੜ ਦੇ ਵਿੱਚ। ਉਹਨਾਂ ਨੂੰ ਬਹੁਤ ਵਧੀਆ ਪ੍ਰਬੰਧ ਕੀਤਾ, ਜਿੱਥੇ ਉਹਨਾਂ ਨੂੰ ਅੱਧੇ ਜਿਹੜੇ ਛੱਪੜ ਸੀਗੇ ਉਹਨਾਂ ਨੂੰ ਬੰਨ੍ਹ ਲਾ ਕੇ ਉਹ ਪਾਣੀ ਟਰੀਟ ਹੁੰਦਾ, ਉਹ ਪਾਣੀ ਖੇਤੀ ਨੂੰ ਲੱਗਦਾ, ਤੇ ਅੱਧੇ ਦੇ ਵਿੱਚ ਜਿਹੜਾ ਬਾਰਿਸ਼ਾਂ ਦਾ ਪਾਣੀ, ਨੈਚੁਰਲ ਪਾਣੀ ਇਕੱਠਾ ਕਰਨ ਲਈ ਉੱਥੇ ਝੀਲ ਬਣੀ ਹੋਈ ਹੈ, ਜਿੱਥੇ ਕਿਸ਼ਤੀਆਂ ਚੱਲਦੀਆਂ ਤੇ ਪੰਚਾਇਤ ਨੂੰ ਵੀ ਉਹਦੀ ਇਨਕਮ ਹੋ ਰਹੀ ਹੈ। ਜਿਹੜੇ ਜਿੱਥੇ ਅੱਗੇ ਬਦਬੂ ਮਾਰਦੇ, ਸੜਿਆਨ ਮਾਰਦੇ ਛੱਪੜ ਸੀ, ਅੱਜ ਉਹ ਚੱਕਰ ਪਿੰਡ ਨੂੰ ਵੀ ਲੋਕ ਦੇਖਣ ਵਾਸਤੇ ਆਉਂਦੇ ਆ। ਉੱਥੇ ਸਾਰਾ ਜਿਹੜਾ ਸਿਸਟਮ ਉਹ ਇਸੇ ਤਰ੍ਹਾਂ ਹੀ ਕੀਤਾ ਹੋਇਆ। ਉਹ ਸਾਰਾ ਵੱਡੇ ਪਿੰਡ ਦੀ ਉਦਾਹਰਣ ਆ। ਜੇ ਛੋਟਾ ਸਾਡੇ ਵਾਲਾ ਪਿੰਡ ਬਹੁਤ ਛੋਟਾ, ਜਿਹਦੀ ਆਬਾਦੀ 2000 ਆ, ਉੱਥੇ ਘੱਟੋ ਘੱਟ 12-15 ਹਜ਼ਾਰ ਦੀ ਆਬਾਦੀ, 7-8 ਹਜ਼ਾਰ ਵੋਟ ਆ ਉਸ ਪਿੰਡ ਦੀ। ਇਹ ਸਾਰਾ ਜਿਹੜਾ ਹੈਗਾ ਹਰ ਸ਼ਹਿਰ 'ਚ ਵੀ ਹੋ ਸਕਦਾ, ਹਰ ਪਿੰਡ ਵਿੱਚ ਵੀ ਹੋ ਸਕਦਾ। ਇਹ ਕੋਈ ਨਹੀਂ ਕਿ ਸੀਚੇਵਾਲ ਹੀ ਹੋ ਸਕਦਾ, ਹੋਰ ਪਿੰਡ ਨਹੀਂ ਹੋ ਸਕਦਾ। ਇਹ ਸਾਰੇ ਸ਼ਹਿਰਾਂ 'ਚ ਵੀ ਸੰਭਵ ਆ, ਪਿੰਡਾਂ 'ਚ ਵੀ ਸੰਭਵ।
ਤੇ ਜਿੱਦਾਂ ਇਸਤੇਮਾਲ ਕੀਤਾ ਹੋਇਆ ਪਾਣੀ ਹੈ, ਉਹ ਜਿਹੜਾ ਪਾਣੀ ਉਹ ਕਿੰਨੇ ਪਰਸੈਂਟ ਹੈ ਜਿਹੜਾ ਦੁਬਾਰਾ ਯੂਜ਼ ਹੋ ਜਾਂਦਾ? 100%?
100%, ਇੱਕ ਤੁਪਕਾ ਵੀ ਪਾਣੀ ਸਾਡਾ ਜਿਹੜਾ ਵੇਸਟ ਨਹੀਂ ਜਾਂਦਾ। ਜਿੰਨਾ ਸਾਡੇ ਪਿੰਡ 'ਚ ਪਾਣੀ ਆਉਂਦਾ ਵਾ ਜਾਂ ਬਾਰਿਸ਼ਾਂ ਦਾ ਪਾਣੀ ਵੀ ਅਸੀਂ ਛੱਪੜ 'ਚ ਲੈ ਜਾਂਦੇ, ਉਹਨੂੰ ਸਾਰੇ ਨੂੰ ਦੁਬਾਰਾ ਜਿਹੜਾ ਖੇਤੀ ਨੂੰ ਲਾਉਂਦੇ ਆ। ਉਹਦੇ ਉੱਤੇ ਕੋਈ ਐਨਰਜੀ ਵੀ ਖਰਚ ਨਹੀਂ ਹੁੰਦੀ। ਜਿਹੜਾ ਟਰੀਟ ਹੁੰਦਾ ਕੁਦਰਤੀ ਹੋ ਰਿਹਾ ਕਿ ਜਦੋਂ ਸੂਰਜ ਦੀਆਂ ਕਿਰਨਾਂ ਪਾਣੀ ਤੇ ਪੈਂਦੀਆਂ ਤੇ ਉਹਦੇ ਵਿੱਚ ਬੈਕਟੀਰੀਆ ਪੈਦਾ ਹੁੰਦਾ। ਬੈਕਟੀਰੀਆ ਜਿਹੜਾ ਉਹਦੀ ਗੰਦਗੀ ਨੂੰ ਖਾ ਲੈਂਦਾ, ਉਹਦੀ BOD, COD, TDS down ਹੋ ਜਾਂਦਾ, ਉਹ ਪਾਣੀ ਖੇਤੀ ਦੇ ਲਾਇਕ ਹੋ ਜਾਂਦਾ, ਪੀਣ ਦੇ ਲਾਇਕ ਨਹੀਂ ਹੁੰਦਾ, ਖੇਤੀ ਦੇ ਲਾਇਕ ਹੁੰਦਾ। ਅਸੀਂ ਉਹਨੂੰ ਲਿਕੁਇਡ ਖਾਦ, ਤਰਲ ਖਾਦ ਦੇ ਰੂਪ ਵਿੱਚ ਕਹਿੰਦੇ ਜ਼ਿਮੀਂਦਾਰਾਂ ਨੂੰ ਵਰਤੋ। 100% ਉਹਨੂੰ ਵੀ ਖੇਤੀ ਲਈ ਨਾ ਪਾਓ, ਕਿਉਂਕਿ ਉਹਦੇ ਵਿੱਚ ਜ਼ਿਆਦਾ ਅਸੀਂ ਖਾਦ ਪਾਵਾਂਗੇ। ਕੁਛ ਲਿਮਟ ਜਿਹੜੀ ਹੈਗੀ ਆ ਖਾਦ ਦੀ ਜ਼ਰੂਰਤ ਹੁੰਦੀ ਹੈ। ਜਿਸ ਤਰ੍ਹਾਂ ਝੋਨੇ 'ਚ 40 ਦਿਨ ਤੋਂ ਮਗਰੋਂ ਅਸੀਂ ਜ਼ਿਮੀਂਦਾਰ ਨੂੰ ਕਹਿੰਦੇ ਹਾਂ ਕਿ ਤੁਸੀਂ ਇਹ ਪਾਣੀ ਨਹੀਂ ਵਰਤਣਾ, ਕਿਉਂਕਿ ਉਹਦੇ ਵਿੱਚ ਫਿਰ ਯੂਰੀਆ ਆਊਗੀ, ਫਿਰ ਉਹ ਨੁਕਸਾਨ ਕਰੂਗੀ। ਕਿੰਨਾ ਕੁ ਖਾਦ ਅਸੀਂ ਪਾਉਣੀ ਆ, ਓਨਾ ਪਾਣੀ ਅਸੀਂ ਉਹ ਖੇਤੀ ਨੂੰ ਦੇਣਾ।
ਤੇ ਇਹਦਾ ਇੱਕ ਪਿੰਡ 'ਚ ਇਸਤੇਮਾਲ ਕਰਨ ਲਈ ਖਰਚਾ ਕੀ ਆਏਗਾ?
ਇਹਦਾ ਖਰਚਾ ਪਿੰਡ ਦੀ ਜਿਹੜੀ ਆਬਾਦੀ ਤੇ ਡਿਪੈਂਡ ਕਰਦਾ, ਬਾਕੀ ਪਿੰਡ ਵਾਲੇ ਚਾਹਣ ਤੇ ਅਸੀਂ ਚੰਡੀਗੜ੍ਹ ਰੂਰਲ ਪਿੰਡ ਆ ਸੁਲਤਾਨਪੁਰ ਲੋਧੀ ਰੇਲਵੇ ਸਟੇਸ਼ਨ ਦੇ ਨਾਲ, ਤੇ ਉਸ ਪਿੰਡ ਦੇ ਅਸੀਂ ਜਿਹੜਾ ਪਾਣੀ ਟਰੀਟ ਕਰਕੇ 20-22 ਖੇਤਾਂ ਦੇ ਵਿੱਚ ਪਲਾਂਟੇਸ਼ਨ ਨੂੰ ਲਾਉਂਦੇ ਹਾਂ, 30 ਖੇਤਾਂ 'ਚ, ਉਹ ਸਿਰਫ ਪੰਜਾਂ ਪੈਪ ਹੀ ਲੱਗੇ ਆ, ਉਹਦੇ ਉੱਤੇ ਹੋਰ ਕੋਈ ਖਰਚਾ ਨਹੀਂ ਹੋਇਆ। ਇੱਕ ਮੋਟਰ ਲੱਗੀ ਆ ਤੇ ਪੰਜ ਪੈਪ ਲੱਗੇ ਆ। ਤੇ ਜਿਹੜਾ ਸੀਚੇਵਾਲ ਆ ਉਹ ਉਹਦੇ ਆਲਾ ਦੁਆਲਾ ਪੱਕਾ ਕੀਤਾ ਹੋਇਆ।
ਅਸੀਂ ਘੱਟ ਖਰਚੇ ਦੇ ਵਿੱਚ ਵੀ ਚਾਹੀਏ ਸਹੀ ਵੀ ਅਸੀਂ ਪਿੰਡ ਗੰਦਗੀ ਤੋਂ ਮੁਕਤ ਹੋਣਾ, ਪੈਸੇ ਦੋ ਨੰਬਰ ਤੇ ਆ, ਪੈਸਿਆਂ ਦੀ ਉਹ ਗੱਲ ਨਹੀਂ ਕਿ ਨਿਰਾ ਇਹ ਪੈਸਿਆਂ ਨਾਲ ਹੀ ਹੋ ਸਕਦਾ। ਇਹ ਤਾਂ ਸਾਡੇ ਅੰਦਰ ਸਾਨੂੰ ਚੇਤਨਤਾ ਹੋ ਜਾਵੇ ਵੀ ਇਹ ਬਿਮਾਰੀਆਂ ਤੋਂ ਅਸੀਂ ਬਚਣਾ, ਇਹ ਪਾਣੀ ਸਾਡੇ ਲਈ ਲਾਹੇਵੰਦ ਆ ਤੇ ਪੈਸੇ ਦੋ ਨੰਬਰ ਤੇ ਆ, ਬਿਨਾਂ ਪੈਸਿਆਂ ਤੋਂ ਵੀ ਜਿਹੜਾ ਹੈਗਾ ਇਹ ਸਾਰਾ ਕੁਝ ਹੋ ਸਕਦਾ।
ਮਤਲਬ ਇਹਦਾ ਇੰਨਾ ਖਰਚਾ ਵੀ ਨਹੀਂ ਹੈ ਕਿ ਇਹਨੂੰ ਲਾਇਆ ਨਹੀਂ ਜਾ ਸਕਦਾ।
ਖਰਚਾ ਨਹੀਂ, ਬਿਲਕੁਲ ਨਹੀਂ, ਨਹੀਂ, ਇਹ ਤਾਂ ਸਧਾਰਨ
ਮਤਲਬ ਇਹਨੂੰ ਹਰ ਜਗ੍ਹਾ, ਮਤਲਬ ਪੰਜਾਬ ਦੇ ਹਰ ਪਿੰਡ 'ਚ ਲਾਇਆ ਜਾ ਸਕਦਾ।
ਕੱਲਾ ਪੰਜਾਬ ਹੀ ਨਹੀਂ, ਸਾਰੇ ਭਾਰਤ ਦੇ ਵਿੱਚ, ਨੇਪਾਲ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਫਿਲਪਾਈਨ ਦੇ ਵਿੱਚ, ਜਿੰਨੇ ਵੀ ਗਰਮ ਮੁਲਕ ਆ, ਸਾਰੇ ਮੁਲਕਾਂ 'ਚ ਇਹ ਮਾਡਲ ਨੂੰ ਸਥਾਪਿਤ ਕੀਤਾ ਜਾ ਸਕਦਾ।
ਤੇ ਜਿਹੜੇ ਸਰਕਾਰ ਦੇ ਮਾਡਲ ਨੇ ਪਾਣੀ ਸਾਫ਼ ਕਰਨ ਵਾਸਤੇ, ਟਰੀਟ ਕਰਨ ਵਾਸਤੇ, ਉਹਨਾਂ ਦਾ ਕੀ ਹਾਲ ਹੈ? ਤੁਸੀਂ ਉਸ ਬੋਰਡ 'ਚ ਵੀ ਰਹੇ ਹੋ।
ਜਿਹੜੇ ਤਾਂ ਟਰੀਟਮੈਂਟ ਪਲਾਂਟ ਹੁਣ ਲਾ ਰਹੇ ਆ, ਬੜੇ ਮਹਿੰਗੇ ਆ, ਪਰ ਉਹ ਪਾਣੀ ਵਧੀਆ ਟਰੀਟ ਕਰਦੇ, ਉਹਨਾਂ 'ਚ ਕੋਈ ਨੁਕਸ ਨਹੀਂ ਜੇਕਰ ਟਰੀਟਮੈਂਟ ਪਲਾਂਟ ਚਲਾਏ ਜਾਣ ਤਾਂ ਤਕਨੀਕ ਵਧੀਆ। ਪਰ ਉਹ ਮਗਰੋਂ ਟਰੀਟਮੈਂਟ ਪਲਾਂਟ ਲਾ ਲੈਂਦੇ ਆ, ਮਗਰੋਂ ਚਲਾਉਂਦੇ ਨਹੀਂ, ਕਿਉਂਕਿ ਜਿੰਨਾ ਅਸੀਂ ਆਧੁਨਿਕ ਤਕਨੀਕ ਲਾਵਾਂਗੇ ਉਹਦੇ ਉੱਤੇ ਉਹਨੂੰ ਚਾਲੂ ਰੱਖਣ ਲਈ ਵੀ ਖਰਚਾ ਆਊਗਾ, ਉਹਨੂੰ ਰੈਗੂਲਰ ਚਲਾਉਣਾ ਪਊਗਾ। ਸੋ ਜਿਹੜੀ ਇਹ ਤਕਨੀਕ ਹੈ ਇਹ ਬਹੁਤ ਸਾਦੀ ਹੈ ਤੇ ਇਹਦੇ ਉੱਤੇ ਖਰਚਾ ਘੱਟ ਆਉਂਦਾ ਤੇ ਮਗਰੋਂ ਵੀ ਇਹਨੂੰ ਚਲਾਉਣ ਵਾਸਤੇ ਵੀ ਕੋਈ ਖਰਚਾ ਨਹੀਂ, ਇੱਕ ਮੋਟਰ। ਤੇ ਜਿਹੜੇ ਹੁਣ ਨਵੀਂ ਤਕਨੀਕ ਨਾਲ ਲਾ ਰਹੇ ਆ, ਪਾਣੀ ਇਦੋਂ ਵੀ ਵਧੀਆ ਉਹ ਟਰੀਟ ਕਰਦੇ ਆ, ਪਰ ਉਹ ਰੈਗੂਲਰ ਚਲਾਉਣ ਵਾਸਤੇ ਖਰਚਾ ਆਉਂਦਾ। ਅਸੀਂ ਜਦੋਂ ਪਹਿਲੀ ਵਾਰੀ ਟਰੀਟਮੈਂਟ ਪਲਾਂਟ ਲਾਉਣਾ ਹੁੰਦਾ, ਉਹ ਖਰਚਾ ਅਸੀਂ ਲੈ ਲੈਂਦੇ ਹੈਗੇ ਆ ਲੋਨ ਲੈ ਕੇ ਜਾਂ ਵਰਲਡ ਬੈਂਕ ਤੋਂ ਲੈ ਲੈਂਦੇ ਆ, ਪਰ ਜਦੋਂ ਚਲਾਉਣ ਦੀ ਗੱਲ ਹੁੰਦੀ ਹੈ ਤੇ ਮਗਰੋਂ ਚੱਲਦੇ ਨਹੀਂ ਖੜੇ ਜਿਹੜੇ ਆ ਕਰੋੜਾਂ ਰੁਪਏ ਲਾ ਕੇ, ਜਿਸ ਤਰ੍ਹਾਂ ਕਾਲਾ ਸਿੰਘਾਂ ਡਰੇਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਹੋਰ ਵੀ ਜਿੰਨੇ ਟਰੀਟਮੈਂਟ ਲੁਧਿਆਣੇ ਲੱਗੇ ਆ, ਉਹਨਾਂ 'ਚੋਂ ਇੱਕ ਟਰੀਟਮੈਂਟ ਤੋਂ ਪਲਾਂਟ ਤੋਂ ਬਿਨਾਂ ਬਾਕੀ ਸਾਰੇ ਜਿਹੜੇ ਹੈਗੇ ਬਾਈਪਾਸ ਚੱਲਣ ਰਹੇ ਆ। ਸੋ ਇਹ ਇੱਕ ਜਿਹੜਾ ਚਲਾਉਣਾ ਲਾਉਣਾ ਵੱਖਰੀ ਗੱਲ ਆ, ਚਲਾਉਣਾ ਵੱਖਰੀ ਗੱਲ ਆ। ਤਕਨੀਕ ਆਪਣੇ ਥਾਂ ਤੇ ਆ, ਤਕਨੀਕ ਵੀ ਕੀ ਕਰੂਗੀ ਜੇਕਰ ਅਸੀਂ ਉਹਨੂੰ ਯੂਜ਼ ਹੀ ਨਾ ਕਰਾਂਗੇ, ਵਰਤੋਂ 'ਚ ਹੀ ਨਾ ਲਿਆਵਾਂਗੇ।
ਹਾਂ, ਮਤਲਬ ਇਹ 'ਚ ਸਰਕਾਰ ਦੀ ਇੱਛਾ ਸ਼ਕਤੀ ਦੀ ਘਾਟ ਹੈ।
ਇੱਛਾ ਸ਼ਕਤੀ ਦੀ ਲੋੜ ਆ। ਜੇ ਇਹ 100% ਦਾ ਹੱਲ ਹੈ, 100% ਇੱਕ ਤਾਂ ਹੁੰਦਾ 99%, 100% ਇਹਦਾ ਹੱਲ ਆ, ਪਰ ਜੇ ਸਰਕਾਰ ਚਾਹਵੇ ਤੇ ਇੱਕ ਤੁਪਕਾ ਵੀ ਪਾਣੀ ਸਾਡਾ ਜਿਹੜਾ ਹੈਗਾ ਉਹ ਵੇਸਟ ਨਹੀਂ ਹੋ ਸਕਦਾ, ਸਾਡੇ ਕੁਦਰਤੀ ਸੋਮਿਆਂ ਨੂੰ ਪ੍ਰਦੂਸ਼ਿਤ ਨਹੀਂ ਕਰ ਸਕਦਾ, ਸਗੋਂ ਖੇਤਾਂ ਵਿੱਚ ਖੁਸ਼ਹਾਲੀ ਲਿਆ ਸਕਦਾ, ਜ਼ਿਮੀਂਦਾਰਾਂ ਦੀ ਇਨਕਮ ਜਿਹੜੀ ਹੈਗੀ ਆ ਵੱਧ ਸਕਦੀ ਹੈ, ਖੁਦਕਸ਼ੀਆਂ ਵੱਲ ਨੂੰ ਜਿਹੜੇ ਖਜ਼ਾਨ ਜਾ ਰਿਹਾ ਵੱਧ ਖਰਚਾ ਕਰਕੇ ਉਹ ਖਰਚੇ ਘੱਟ ਸਕਦੇ ਆ, ਖੁਦਕਸ਼ੀ ਵੱਲੋਂ ਮੁੜ ਸਕਦੇ ਆ। ਕਿਉਂਕਿ ਇਹ ਤਾਂ 50 ਸਾਲ ਪਹਿਲਾਂ ਸਾਡੀ ਖੇਤੀ ਜਿਹੜੀ ਹੁੰਦੀ ਔਰਗੈਨਿਕ ਕੁਦਰਤੀ ਖੇਤੀ ਸੀ, ਉਹ ਸਾਰੀ ਮਨੁੱਖਾ ਵੇਸਟ ਤੇ ਪਸ਼ੂਆਂ ਦੀ ਵੇਸਟ ਤੇ ਹੁੰਦੀ ਸੀ। ਜਦੋਂ ਤੋਂ ਸਾਡੇ ਕੋਲ ਕੈਮੀਕਲ ਵਾਲੀ ਖੇਤੀ ਸ਼ੁਰੂ ਕੀਤੀ ਆ ਅਸੀਂ, ਉਹ ਜਿਹੜੀ ਸਾਡੀ ਵੇਸਟ ਸੀਗੀ ਉਹ ਅਸੀਂ ਜਾਂ ਤਾਂ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਸਟੋਰੇਜ ਹੋਈ ਆ, ਉਹ ਖਾਦ ਦੇ ਰੂਪ ਵਿੱਚ ਹੀ, ਅਸਲ ਵਿੱਚ ਉਹ ਖਾਦ ਆ, ਜਾਂ ਸਾਡੇ ਜਿਹੜੇ ਗੰਦੇ ਪਾਣੀਆਂ ਦੇ ਰੂਪ ਵਿੱਚ ਅਸੀਂ ਨਰੇਨਾ, ਨਹਿਰਾਂ 'ਚ, ਦਰਿਆਵਾਂ 'ਚ ਪਾ ਕੇ ਉਹਨਾਂ ਨੂੰ ਦੂਸ਼ਿਤ ਕਰਤਾ। ਇਹ ਦੁਬਾਰਾ ਜੇ ਖੇਤਾਂ ਵਿੱਚ ਆ ਜਾਵੇ ਤੇ ਇੱਕ ਬਹੁਤ ਵੱਡਾ ਜਿਹੜਾ ਹੈਗਾ ਇਹਦੇ ਨਾਲ ਕ੍ਰਾਂਤੀ ਆ ਸਕਦੀ।
ਤੁਸੀਂ ਪੋਲਿਊਸ਼ਨ ਕੰਟਰੋਲ ਬੋਰਡ 'ਚ ਮੈਂਬਰ ਸੀਗੇ, ਕਾਫੀ ਟਾਈਮ ਰਹੇ, ਤੁਸੀਂ ਫਿਰ ਛੱਡ ਦਿੱਤੀ ਉਹ ਪੋਸਟ, ਇਹ ਕਿਉਂ?
ਉਹਦੇ ਵਾਸਤੇ ਇਹ ਕਿ ਜੋ ਅਸੀਂ ਤਾਂ ਕੋਈ ਹੁਣ ਤੱਕ ਇੱਕ ਵੀ ਜਿਹੜਾ ਹੈਗਾ ਪੈਸਾ ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਨਹੀਂ ਲਿਆ, ਆਪਦਾ ਤੇਲ ਪਾ ਕੇ ਜਾਂਦੇ ਸੀ, ਮੁਫਤ ਵਿੱਚ ਸੁਝਾਅ ਦਿੰਦੇ ਸੀ। ਤੇ ਜੇਕਰ ਉਹਨਾਂ ਨੂੰ ਲਾਗੂ ਨਹੀਂ ਕਰਨਾ, ਉਹਨਾਂ ਨੂੰ ਮੰਨਣਾ ਨਹੀਂ, ਤਾਂ ਫਿਰ ਅਸੀਂ ਕਹਿੰਦੇ ਕਿ ਉੱਥੇ ਬੋਲਣਾ ਵੀ ਵਿਅਰਥ ਆ। ਜਦੋਂ ਉਹਨਾਂ ਨੇ ਇਹ ਇੱਕ ਪਾਸੇ ਤਾਂ ਸਰਕਾਰ ਏਡੇ ਵੱਡੇ ਸਨਮਾਨ ਦੇ ਰਹੀ ਹੈ, ਦੂਸਰੇ ਬੰਨੇ ਜਿਹੜੇ ਅਧਿਕਾਰੀ ਆ ਨਾ, ਉਹ ਇਹਨਾਂ ਵੱਲੋਂ ਬੇਮੁਖ ਆ। ਉਹ ਕਹਿੰਦੇ ਜੀ ਬਾਬਾ ਜੀ ਸਾਡੇ ਕੋਲ ਸੁਝਾਅ ਲੈ ਕੇ ਜਾਣ, ਅਸੀਂ ਇਹਨਾਂ ਨੂੰ ਪੜ੍ਹਾਈਏ। ਫਿਰ ਇਸ ਗੱਲ ਦੇ ਉੱਤੋਂ ਕਿ ਜਦ ਆਪਣੇ ਆਪ ਨੂੰ ਅਸੀਂ ਮਹਿਸੂਸ ਕਰਦੇ ਹਾਂ ਕਿ ਉਹ ਚਾਹੁੰਦੇ ਹੀ ਨਹੀਂਗੇ ਕਿ ਇਹ ਜਿਹੜਾ ਇਹ ਸੁਧਾਰ ਹੋਵੇ, ਇਸ ਕਰਕੇ ਅਸੀਂ ਰੋਸ ਵਜੋਂ ਜਿਹੜਾ ਸੀਗਾ ਉਹ ਉਹਨੂੰ ਅਸਤੀਫਾ ਦਿੱਤਾ।
ਇੱਕ ਤੁਸੀਂ ਸਕੂਲ ਚਲਾਉਂਦੇ ਹੋ, ਕਾਲਜ ਚਲਾਉਂਦੇ ਹੋ, ਪਰ ਇੱਕ ਜਿਹੜਾ ਮਾਲ ਹੈ ਨੋ ਪ੍ਰੋਫਿਟ ਨੋ ਲਾਸ ਵਾਲਾ, ਉਹਦਾ ਕੀ ਕਨਸੈਪਟ ਹੈ?
ਉਹਦਾ ਇਹੀ ਹੈ ਕਿ ਸਾਡੇ ਸਮਾਜ ਵਿੱਚ ਜਿਹੜੀ ਹੈਗੀ ਆ ਬਹੁਤ ਵੱਡੀ ਲੁੱਟ ਗਰੀਬਾਂ ਦੀ ਹੁੰਦੀ ਹਰ ਇੱਕ ਦੀ। ਜਦੋਂ ਅਸੀਂ ਦੁਕਾਨਾਂ ਤੇ ਜਾ ਰਹੇ ਹਾਂ, ਅਸੀਂ ਬਹੁਤ ਸਮਾਂ ਦੇਖਿਆ ਉਹ ਅੱਗੇ ਜਿਸ ਤਰ੍ਹਾਂ ਅਸੀਂ ਰਸਤੇ ਬਣਾਉਂਦੇ ਆ ਜਾਂ ਹੋਰ ਕੰਮ ਕਰਦੇ, ਸੇਵਾ ਦੇ ਭਾਵ ਲੋਕਾਂ ਵਾਸਤੇ ਆ, ਉਹ ਵੀ ਲੋਕਾਂ ਨੂੰ ਲੁੱਟ ਤੋਂ ਬਚਾਉਣ ਵਾਸਤੇ ਸਹੀ ਜਿਹੜੀ ਹੈਗੀ ਆ ਸੌਦਾ ਮਿਲੇ, ਘੱਟ ਰੇਟ ਤੇ ਮਿਲੇ, ਤੇ ਉਹਦੇ ਵਾਸਤੇ ਉਹ ਜਿਹੜਾ ਹੈਗਾ ਨਾਨਕ ਹੱਟ ਸ਼ੁਰੂ ਕੀਤਾ, ਜਿਹਦੇ ਵਾਸਤੇ ਤਕਰੀਬਨ 16 ਕੁ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਤੇ ਸਾਨੂੰ ਇਲਾਕੇ ਨੂੰ ਘਰ ਬੈਠਿਆਂ ਜਿਹੜੀ ਹੈਗੀ ਆ ਜਲੰਧਰ ਨਾਲੋਂ ਵੀ ਘੱਟ ਰੇਟ ਤੇ ਉੱਥੇ ਜਿਹੜਾ ਹੈਗਾ ਉਹ ਅਸੀਂ ਵਧੀਆ ਸੌਦਾ ਜਿਹੜਾ ਉਹ ਲੈ ਰਹੇ ਹਾਂ।
ਮਤਲਬ ਉਸ ਹੱਟ ਵਾਸਤੇ, ਨਾਨਕ ਹੱਟ ਵਾਸਤੇ ਸਮਾਨ ਇੱਥੋਂ ਹੀ ਖਰੀਦਦੇ ਹੋ ਤੁਸੀਂ?
ਇੱਥੇ ਹੀ ਨੇੜੇ ਜਲੰਧਰੋਂ ਲੈਂਦੇ, ਲੁਧਿਆਣੋਂ ਲੈਂਦੇ, ਜਿੱਥੇ ਜਿੱਥੇ ਵੀ ਮਿਲਦਾ। ਤੇ ਪਰ ਉਹਦੇ ਵਿੱਚ ਆ ਕਿ ਆਪਣਾ ਮਾਰਜਨ ਘਟਾਇਆ ਹੋਇਆ, ਤੇ ਮਾਰਜਨ ਘੱਟ ਕੇ ਜਿਹੜਾ ਹੈ, ਜਿੰਨਾ ਮਾਰਜਨ ਘਟਾਇਆ ਹੋਇਆ ਉਹ ਜਿਹੜਾ ਹੈਗਾ ਖਰੀਦਣ ਵਾਲਾ ਉਹਨੂੰ ਮਿਲਦਾ।
ਤੇ ਕਿੱਥੋਂ ਕਿੱਥੋਂ ਖਰੀਦਦਾਰ ਆਉਂਦੇ ਨੇ ਉੱਥੇ?
ਖਰੀਦਦਾਰ ਆਲੇ ਦੁਆਲੇ ਜਿਹਨੂੰ ਵੀ ਪਤਾ ਲੱਗ ਜਾਂਦਾ ਕਿ ਇੱਥੇ ਸਹੀ ਮਿਲਣਾ ਰੇਟ ਦੇ ਉੱਤੇ, ਫਿਰ ਕੁਆਲਿਟੀ ਮਿਲਣੀ ਹੈ, ਕਿਉਂਕਿ ਉੱਥੇ ਬਿੱਲ ਦੇ ਉੱਤੇ ਸੌਦਾ ਜਿਹੜਾ ਆਉਣਾ ਵਾ ਤੇ ਬਿੱਲ ਤੇ ਹੀ ਜਾਣਾ। ਇਸ ਕਰਕੇ ਉਹ ਸਰਕਾਰ ਨੂੰ ਵੀ ਟੈਕਸ ਜਾਂਦਾ ਤੇ ਲੋਕਾਂ ਨੂੰ ਵੀ। ਜੇ ਕਿਸੇ ਨੂੰ ਇਹ ਨਹੀਂ ਵੀ ਇਹਦੇ ਵਿੱਚ ਕੋਈ ਹੇਰਾਫੇਰੀ ਕਰ ਲੂਗਾ ਜਾਂ ਕੋਈ ਜਿਹੜਾ ਪੜ੍ਹਿਆ ਲਿਖਿਆ ਬੰਦਾ ਉਹਦੇ ਲਈ ਰੇਟ ਹੋਰ ਹੋਊਗਾ, ਜੇ ਗਰੀਬ ਆ ਗਿਆ ਜਿਹਦੇ ਕੋਲ ਪਹਿਲਾਂ ਹੀ ਜਿਹੜੇ ਹੈਗੇ ਆ ਉਹ ਕੋਲ ਪੈਸੇ ਘੱਟ ਆ, ਉਹਨੂੰ ਅਸੀਂ ਉੱਦਾਂ ਹੀ ਜਿਹੜਾ ਹੈਗਾ ਵਾ ਅਣਜਾਣ ਸਮਝ ਕੇ ਉਹਨੂੰ ਲੁੱਟ ਲਈਏ। ਸੋ ਇਹੋ ਜਿਹੀ ਚੀਜ਼ਾਂ ਤੋਂ ਉਹ ਮੁਕਤ ਆ ਨਾਨਕ ਹੱਟ।
ਤੇ ਇਸ ਮਾਡਲ ਨੂੰ ਤੁਸੀਂ ਹੋਰ ਅੱਗੇ ਲੈ ਕੇ ਜਾ ਰਹੇ ਹੋ?
ਕੋਸ਼ਿਸ਼ ਹੈ ਕਿ ਜਿਵੇਂ ਕਰਾਂਗੇ ਕਿ ਜੇ ਇਹੋ ਜਿਹਾ ਹੋਰ ਵੀ ਥਾਵਾਂ ਦੇ ਉੱਤੇ ਹੋ ਜਾਵੇ ਤੇ ਜਿੱਥੇ ਆਮ ਲੋਕਾਂ ਨੂੰ ਸਹੂਲਤ ਮਿਲੇ, ਵਧੀਆ ਗੱਲ।
ਮਤਲਬ ਉਹ ਜਿਹੜਾ ਮਾਲ ਹੈ, ਜਿਹੜਾ ਹੱਟ ਹੈ, ਉਹ ਆਪਣਾ ਖਰਚਾ ਤਾਂ ਚੁੱਕ ਲੈਂਦਾ ਪੂਰਾ?
ਆਪਣਾ ਉਹ ਖਰਚਾ ਵੀ ਚੁੱਕਦਾ, ਜਿਹੜੇ 15 16 ਵਿੱਚ ਇੱਥੇ ਕੰਮ ਕਰਨ ਵਾਲੇ ਕਰਮਚਾਰੀ ਉਹਨਾਂ ਨੂੰ ਤਨਖਾਹ ਵੀ ਹੈ। ਜੇ ਉਹਦੇ ਵਿੱਚੋਂ ਕੁਝ ਬਚਦਾ ਤੇ ਉਹ ਸਕੂਲ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਕਿਤਾਬਾਂ, ਕਾਪੀਆਂ ਤੇ ਉਹਨਾਂ ਦੇ ਵਾਸਤੇ ਵੀ ਉਹ ਜਿਹੜਾ ਹੈਗਾ ਕੱਪੜਿਆਂ ਦੀ ਜਿਹੜੀ ਵਰਦੀਆਂ ਦੀ ਸੇਵਾ ਵੀ ਜਿਹੜੇ ਹੈਗੇ ਉਹ ਨਾਨਕ ਹੱਟ ਕਰ ਰਿਹਾ।
ਵਾਤਾਵਰਣ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈ, ਲੋਕ ਜਾਗਰੂਕ ਨਹੀਂ ਹੈ ਜਾਂ ਸਾਡੀ ਸਰਕਾਰ ਜਾਗਰੂਕ ਨਹੀਂ ਹੈ?
ਨਹੀਂ, ਸਰਕਾਰ ਲੋਕ ਨੂੰ ਤਾਂ ਜਿਹੋ ਜਿਹੇ ਜਿਸ ਤਰ੍ਹਾਂ ਹੋਵੇ, ਲੋਕ ਤਾਂ ਚਾਹੁੰਦੇ ਆ ਨਿਕਲਣਾ, ਲੋਕ ਪਿੱਟਦੇ ਵੀ ਆ, ਲੋਕ ਰੌਲਾ ਵੀ ਪਾਉਂਦੇ ਆ, ਗੱਲ ਤਾਂ ਸਰਕਾਰ ਸੁਣੇ, ਸਿਸਟਮ ਸੁਣੇ, ਕਿਉਂਕਿ ਜੋ ਕੁਝ ਵੀ ਹੋ ਰਿਹਾ ਸਾਹਮਣੇ ਹੋ ਰਿਹਾ, ਸਾਹ ਸਾਰਿਆਂ ਦਾ ਖੁੱਕ ਰਿਹਾ, ਬਿਮਾਰੀਆਂ ਸਾਰਿਆਂ ਨੂੰ ਦਿਸ ਰਹੀਆਂ। ਪਰ ਉਹਦੇ ਵਿੱਚ ਇਹ ਹੈ ਕਿ ਜਿੱਦਾਂ ਅਸੀਂ ਟਰੀਟਮੈਂਟ ਪਲਾਂਟ ਲਾਉਂਦੇ ਹਾਂ, ਮਗਰੋਂ ਚਲਾਉਂਦੇ ਨਹੀਂ, ਸਰਕਾਰਾਂ ਖਰਚੇ ਵੀ ਕਰ ਲੈਂਦੀਆਂ ਤੇ ਮਗਰੋਂ ਉਹਦੀ ਆਊਟਪੁੱਟ ਜਿਹੜੀ ਹੈਗੀ ਹੈ ਜ਼ੀਰੋ ਰਹਿੰਦੀ। ਤੁਸੀਂ ਉਹਨੂੰ ਦੇਖ ਹੀ ਰਹੇ ਆ ਕਿ ਸਰਕਾਰਾਂ ਦੇ ਕਾਨੂੰਨ ਬਣੇ ਹੋਏ, 1974 ਦਾ ਐਕਟ ਬਣਿਆ ਹੋਇਆ, ਜੇ ਉਹ ਲਾਗੂ ਹੋ ਜਾਵੇ ਤਾਂ ਅਸੀਂ ਕਹਿੰਦੇ ਹਾਂ ਪੈਰਿਸ 2 ਨੰਬਰ ਤੇ ਹੋਊਗਾ, ਪੰਜਾਬ ਪਹਿਲੇ ਨੰਬਰ ਤੇ ਹੋਊਗਾ।
ਹੁਣ ਨਵੀਂ ਸਰਕਾਰ ਆਈ ਹੈ, ਇਸ ਸਰਕਾਰ ਤੋਂ ਤੁਹਾਨੂੰ ਉਮੀਦ ਹੈ ਕਿ ਉਹ ਵਾਤਾਵਰਣ ਨੂੰ ਬਚਾਉਣ ਲਈ ਕੁਝ ਕਰੇਗੀ?
ਹਮੇਸ਼ਾ ਅਸੀਂ ਪੋਜ਼ਿਟਿਵ ਸੋਚਦੇ ਹਾਂ ਤੇ ਆਸ ਰੱਖਦੇ ਹਾਂ ਕਿ ਸਰਕਾਰ ਨੇ ਜੋ ਵਾਅਦੇ ਕੀਤੇ ਆ ਲੋਕਾਂ ਦੇ ਨਾਲ, ਉਹ ਵਾਅਦਿਆਂ ਤੇ ਖਰੇ ਉਤਰਨਗੇ, ਤਾਂ ਹੀ ਜਿਹੜਾ ਹੈਗਾ ਉਹਨਾਂ ਨੂੰ, ਸਰਕਾਰ ਨੂੰ ਲਾਭ ਹੋਊਗਾ ਇਹਦਾ। ਕਿ ਲੋਕਾਂ ਦੀਆਂ ਬਹੁਤ ਵੱਡੀਆਂ ਆਸਾਵਾਂ ਕਿ ਇਹ ਜਿਹੜੀ ਹੈਗੀ ਆ ਨਵੀਂ ਸਰਕਾਰ ਆ, ਇਹ ਸਾਨੂੰ ਆ ਵੱਖ-ਵੱਖ ਜਿਹੜੇ ਹੈਗੇ ਆ ਸਾਨੂੰ ਤਾਂ ਕਿ ਪੋਲਿਊਸ਼ਨ ਦੇ ਉੱਤੇ ਕੰਮ ਕਰਨਗੇ।
ਤੁਹਾਡੀ ਜਿਹੜੀ ਮਿਹਨਤ ਹੈ, ਉਹਦੇ ਤੇ ਜਿਹੜਾ ਸਰਕਾਰ ਨੇ ਮੋਹਰ ਲਾ ਦਿੱਤੀ ਹੈ ਪਦਮ ਸ਼੍ਰੀ ਦੇ ਕੇ ਤੁਹਾਨੂੰ, ਤੇ ਉਸ ਤੋਂ ਇਲਾਵਾ ਵੀ ਤੁਸੀਂ ਦੇਸ਼ ਦੁਨੀਆ 'ਚ ਘੁੰਮਦੇ ਹੋ, ਦੁਨੀਆ ਭਰ ਤੋਂ ਲੋਕ ਤੁਹਾਡਾ ਮਾਡਲ ਦੇਖਣ ਆਉਂਦੇ ਆ। ਹੁਣ ਤੁਸੀਂ ਤਿੰਨ ਕਿਹੜੇ ਪੁਆਇੰਟ ਦੱਸ ਸਕਦੇ ਹੋ ਜਿਹੜੇ ਸਰਕਾਰ ਆਸਾਨੀ ਨਾਲ ਕਰ ਸਕਦੀ ਹੈ, ਮਤਲਬ ਇਸੇ ਸਾਲ ਕਰ ਸਕਦੀ ਹੈ ਪੋਲਿਊਸ਼ਨ ਨੂੰ ਘੱਟ ਕਰਨ ਲਈ?
ਉਹਦੇ ਵਾਸਤੇ ਇੱਕ ਤਾਂ ਜਿਹੜੇ ਹੈਗੇ ਆ ਵੱਧ ਤੋਂ ਵੱਧ ਪਲਾਂਟੇਸ਼ਨ ਹੋ ਸਕੇ, ਦੂਸਰਾ ਜਿਹੜੇ ਹੈਗੇ ਜਿੰਨੇ ਟਰੀਟਮੈਂਟ ਪਲਾਂਟ ਲਾਏ ਆ ਉਹ 100% ਚੱਲਣ, ਤੇ ਜਿੱਥੇ ਲੋੜ ਆ ਉੱਥੇ 100% ਟਰੀਟਮੈਂਟ ਪਲਾਂਟ ਲੱਗਣੇ ਚਾਹੀਦੇ ਆ। ਸਰਕਾਰ ਨੂੰ ਪਹਿਲ ਦੇਣੀ ਚਾਹੀਦੀ ਹੈ। ਜਿੰਨੇ ਵੀ ਸਾਡੇ ਮਿਊਨਿਸਪਲ ਕਮੇਟੀਆਂ, ਇਹਨਾਂ ਦੀ ਵੇਸਟੇਜ ਆ, ਇਹਨਾਂ ਨੂੰ ਸੰਭਾਲਣ ਵਾਸਤੇ ਅਸੀਂ ਸੀਚੇਵਾਲ ਦੇ ਵਿੱਚ ਜਿੱਦਾਂ ਪਾਣੀ ਨੂੰ ਸੰਭਾਲਣ ਦਾ ਇੱਕ ਪਿਛਲੇ ਸਾਲ ਅਸੀਂ ਇਹ ਵੇਸਟ ਨੂੰ ਸੰਭਾਲਣ ਦੀ ਸਿਰਫ 50,000 ਰੁਪਏ ਦੀ ਇੱਕ ਮਸ਼ੀਨ ਤਿਆਰ ਕੀਤੀ ਸੀ, ਤੇ ਸਾਡੇ ਪਿੰਡ ਦੀ ਜਿਹੜੀ 20 ਸਾਲਾਂ ਦੀ ਵੇਸਟੇਜ ਪਈ ਸੀ, ਅਸੀਂ 5 ਦਿਨਾਂ ਵਿੱਚ ਸਾਰੀ ਦੀ ਸਾਰੀ ਚੱਕ ਕੇ ਕੁਝ ਖੇਤਾਂ 'ਚ ਪਾ ਲਈ, ਕੁਝ ਨਰਸਰੀ ਦੇ ਵਿੱਚ। ਇਹਦੇ ਹੱਲ ਹੈ ਸਾਰੇ, ਸਰਕਾਰ ਇਹਦੇ ਧਿਆਨ ਦੇਵੇ ਕਿ ਸਮੱਸਿਆ ਤੋਂ ਅਸੀਂ ਨਿਕਲਾਂਗੇ ਤਾਂ ਹੀ ਸਾਡਾ ਇਹ ਪੰਜਾਬ ਬਚੂਗਾ, ਤਾਂ ਹੀ ਸਾਡਾ ਭਵਿੱਖ ਬਚੂਗਾ। ਜੋ ਅਸੀਂ ਕਰ ਰਹੇ ਹਾਂ ਆਤਮਘਾਤੀ ਕਰ ਰਹੇ ਹਾਂ, ਆਪਣੇ ਪਾਣੀਆਂ 'ਚ ਜ਼ਹਿਰਾਂ ਪਾ ਕੇ ਮਗਰੋਂ ਅਸੀਂ ਕਹਿੰਦੇ ਹਾਂ ਕਿ ਤੁਹਾਨੂੰ ਆਰਓ ਲਾ ਕੇ ਟਰੀਟ ਕਰਕੇ ਦੇਵਾਂਗੇ, ਪਰ ਅੰਮ੍ਰਿਤ ਵਰਗੇ ਪਾਣੀ ਸਾਡੇ ਆ ਰਹੇ। ਅਸੀਂ ਕਹਿੰਦੇ ਸਰਕਾਰ ਇਹਦੇ ਵਿੱਚ ਜਿਹੜੇ ਗੰਦੇ ਪਾਣੀ ਡਿੱਗ ਰਹੇ ਆ ਇਹਨਾਂ ਨੂੰ ਰੋਕ ਲੈਣ, ਤੇ ਅਸੀਂ ਕਹਿੰਦੇ ਰਾਜਸਥਾਨ ਤੱਕ ਕਿਸੇ ਨੂੰ ਜਿਹੜੇ ਪਾਣੀ ਨਹਿਰਾਂ ਦੇ ਜਾ ਰਹੇ ਆ ਕਿਸੇ ਨੂੰ ਟਰੀਟ ਕਰਕੇ ਪਿਆਉਣ ਦੀ ਲੋੜ ਨਹੀਂ ਪਊਗੀ। ਇੱਕ ਸਾਲ ਦੇ ਵਿੱਚ ਜਿਹੜੇ ਸਾਰੇ ਦਰਿਆ ਆਪਣੇ ਆਪ ਜਿਹੜੇ ਹੈਗੇ ਆ ਸਾਫ਼ ਸੁਥਰੇ ਪਾਣੀ ਪੀਣ ਯੋਗ ਹੋ ਸਕਦੇ।
ਕਈ ਸਟੇਟ ਦੇ ਮੁੱਖ ਮੰਤਰੀ ਤੁਹਾਡਾ ਇਹ ਮਾਡਲ ਦੇਖ ਚੁੱਕੇ ਆ, ਕਦੇ ਕੈਪਟਨ ਅਮਰਿੰਦਰ ਸਿੰਘ ਵੀ ਆਏ ਨੇ ਤੁਹਾਡਾ ਮਾਡਲ ਦੇਖਣ?
ਨਹੀਂ, ਹਜੇ ਤੱਕ ਨਹੀਂ ਆਏ। ਜਦੋਂ ਹਾਂ ਆਉਣ ਦੇਖਣ, ਸਗੋਂ ਉਹ ਚੀਜ਼ ਨੂੰ ਦੇਖਣਗੇ ਤੇ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਰਾ ਕੁਝ ਸੰਭਵ ਆ।
ਹੁਣ ਉਹਨਾਂ ਨੂੰ ਆਉਣਾ ਚਾਹੀਦਾ।
ਕਿਉਂਕਿ ਅਸੀਂ ਜਿਹੜਾ ਵੀ ਬਿਹਾਰ ਵਿੱਚ ਵੀ ਗਏ, ਮੁੱਖ ਮੰਤਰੀ ਉਹਨਾਂ ਨਾਲ ਗੱਲ ਹੋਈ ਇਹ ਕਿ ਤੁਸੀਂ ਆਪ ਆਣ ਕੇ ਦੇਖੋ, ਮੈਂ ਭਰਦੇ ਕਿ ਤੁਸੀਂ ਆਪ ਆਣ ਕੇ ਦੇਖੋ, ਜੇ ਤੁਹਾਨੂੰ ਉਹਦੇ ਵਿੱਚ ਕੋਈ ਤੁਹਾਨੂੰ ਕੁਐਸਚਨ ਉੱਠਦਾ ਤੁਸੀਂ ਕੁਐਸਚਨ ਕਰੋ, ਬਾਬਾ ਜੀ ਇਹਦਾ ਕੀ ਹੱਲ ਆ। ਜੇ ਕੋਈ ਜਿਹੜਾ ਹੈ ਜਿੰਨੇ ਵੀ ਮਾਹਰ ਆਉਂਦੇ ਉਹਨਾਂ ਨੂੰ ਵੀ ਇਹ ਦੱਸਦੇ ਆ ਕਿ ਇਹ ਸਾਰਾ ਕੁਝ ਦੇਖ ਕੇ ਜੇ ਉਹਦੇ ਖੇਤੀ ਹੋ ਰਹੀ ਹੈ ਉਹਦਾ ਝੋਨਾ ਦੇਖੋ, ਜੇ ਖਰਬੂਜੇ ਵੇਖ ਕੇ ਬੀਜੇ ਤਾਂ ਖਾ ਕੇ ਦੇਖੋ। ਜੇ ਇਸ ਕਹਿੰਦੇ ਜਿਹੜਾ ਹੈ ਜਿਹਨੇ ਖੀਰ ਖਾਧੀ ਹੈ, ਜੇਕਰ ਉਹ ਤੰਦਰੁਸਤ ਆ ਤੇ ਸਮਝ ਲਓ ਖੀਰ ਠੀਕ ਆ। ਸੋ ਅਸੀਂ ਕਹਿੰਦੇ ਖੁਦ ਜਾ ਕੇ ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਆਹ ਚੀਜ਼ਾਂ ਅਸੀਂ ਆਹ ਕਰ ਲਿਆ, ਆਹ ਕਰ ਲਿਆ। ਤੁਸੀਂ ਉਹਨੂੰ ਦੇਖੋ, ਜੇ ਤੁਹਾਨੂੰ ਉਹਦੇ ਵਿੱਚ ਕਮੀ ਲੱਗਦੀ ਹੈ ਦੱਸੋ ਸਾਨੂੰ ਕੀ ਕਾਰਨ ਆ, ਕੀ ਉਹਨਾਂ ਵਿੱਚ ਤੁਹਾਨੂੰ ਹੈ। ਉੱਥੇ ਜਾ ਕੇ ਕੋਈ ਖੜਦਾ, ਕੋਈ ਬਦਬੂ ਨਹੀਂ ਆਉਂਦੀ। ਕਿਸੇ ਟਰੀਟਮੈਂਟ ਪਲਾਂਟ ਤੇ ਦੇਖੋਗੇ ਤੁਹਾਡੇ ਕੋਲ ਖੜ੍ਹ ਨਹੀਂ ਹੋਊਗਾ, ਕਿਉਂਕਿ ਉਹਦੇ ਵਿੱਚ ਸਿਸਟਮ ਕੰਮ ਕਰਦਾ। ਕੰਮ ਕੌਣ ਕਰਦਾ? ਅਸੀਂ ਉੱਥੇ ਕੁਝ ਨਹੀਂ ਕਰਦੇ, ਕੁਦਰਤ ਕਰਦੀ ਹੈ। ਸੋ ਇਹ ਜਿਹੜੀ ਹੈਗੀ ਅਸੀਂ ਸਾਨੂੰ ਆਸ ਆ ਕਿ ਜਿਹੜੇ ਇਹ ਵੱਡੀ ਸਮੱਸਿਆ, ਇਹਦੇ ਉੱਤੇ ਸਰਕਾਰ ਧਿਆਨ ਦੇਵੇ, ਕੈਪਟਨ ਸਾਹਿਬ ਆਪ ਆਣ ਕੇ ਦੇਖਣ ਉਹਨੂੰ। ਜੇ ਉਹਨਾਂ ਦੇ ਕੁਝ ਪਤਾ ਸਾਰਿਆਂ ਨੂੰ ਹੀ ਇਹਦੇ ਵਾਸਤੇ ਪ੍ਰਸ਼ਾਸਨ ਨੂੰ।
ਮਤਲਬ ਲੋਕਾਂ ਦੇ ਭਲੇ ਲਈ ਉਹ ਹੁਣ ਮੁੱਖ ਮੰਤਰੀ ਨੇ, ਤੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਹਨਾਂ ਨੂੰ ਇਨਵਾਈਟ ਕਰਨਾ ਚਾਹੋਗੇ?
ਨਹੀਂ, ਅਸੀਂ ਤਾਂ ਸਾਰਿਆਂ ਨੂੰ ਇਨਵਾਈਟ ਕਰਦੇ, ਹਰ ਨੂੰ ਜਿਹਨੂੰ ਵੀ ਲੋੜ ਆ। ਦੇਖੋ, ਮੁੱਖ ਮੰਤਰੀ ਸਾਹਿਬ ਦੀ ਤਾਂ ਵੱਡੀ ਲੋੜ ਆ, ਕਿਉਂਕਿ ਪੰਜਾਬ ਦੇ ਵਿੱਚ ਜੋ ਪ੍ਰਦੂਸ਼ਣ ਵਾਤਾਵਰਣ ਆ, ਇਹਦੇ ਚੋਂ ਹਰ ਇੱਕ ਨਿਕਲਣਾ ਚਾਹੁੰਦਾ। ਸਾਹ ਸਾਰਿਆਂ ਨੇ ਲੈਣਾ, ਪੋਲੀਟੀਸ਼ੀਅਨਾਂ ਨੇ ਵੀ ਲੈਣਾ, ਗਰੀਬਾਂ ਨੇ ਵੀ ਲੈਣਾ, ਅਮੀਰਾਂ ਨੇ ਵੀ ਲੈਣਾ, ਪੜ੍ਹਿਆ ਲਿਖਿਆ ਨੇ ਵੀ ਲੈਣਾ, ਕਲਾਕਾਰਾਂ ਨੇ ਵੀ ਲੈਣਾ, ਪੰਡਤਾਂ ਨੇ ਵੀ ਲੈਣਾ, ਤੇ ਥੱਲੇ ਜਿਹੜੇ ਹੈਗੇ ਆ ਸਾਡੇ ਆਮ ਲੋਕਾਂ ਨੇ ਵੀ ਸਾਹ ਲੈਣਾ। ਇਹ ਸਾਰਿਆਂ ਦੀ ਲੋੜ ਆ, ਸਾਹ ਲੈਣਾ, ਪਾਣੀ ਪੀਣਾ, ਇਹ ਸਾਰਿਆਂ ਦੀ ਲੋੜ ਆ। ਅਸੀਂ ਕਿੰਨਾ ਕੁ ਚਿਰ ਜਿਹੜਾ ਹੈਗਾ ਵਾ ਬਚ ਜਾਵਾਂਗੇ ਵਾਤਾਵਰਣ ਦੇ ਪੋਲੂਸ਼ਨ ਤੋਂ? ਕੋਈ ਬਚ ਨਹੀਂ ਸਕਦਾ। ਸਰਕਾਰਾਂ ਨੂੰ ਇਹਦੇ ਉੱਤੇ ਅੱਗੇ ਕਿਸੇ ਵੀ ਮੁਲਕ ਦਾ ਅਮੀਰੀ ਦਾ ਅੰਦਾਜ਼ਾ ਜਿਹੜਾ ਸੀ ਉੱਥੇ ਦੇ ਐਨਵਾਇਰਮੈਂਟ ਤੋਂ ਲਾਇਆ ਜਾਂਦਾ ਸੀ, ਉੱਥੇ ਦਾ ਪਾਣੀ ਚੈੱਕ ਕੀਤਾ ਜਾਂਦਾ ਸੀ। ਜੇ ਪਾਣੀ ਸ਼ੁੱਧ ਆ, ਸਮਝ ਲਓ ਇੱਥੇ ਦਾ ਜਿਹੜਾ ਸਿਸਟਮ ਆ ਉਹ ਕੰਮ ਕਰ ਰਿਹਾ। ਤੇ ਹੁਣ ਅਸੀਂ ਜਾ ਕੇ ਦੇਖੋ ਤਾਂ ਜੇ ਉਹ ਮੇਅਰਮੈਂਟ ਲਾਇਆ ਜਾਵੇ ਵੀ ਅਸੀਂ ਐਨਵਾਇਰਮੈਂਟ ਤੋਂ ਲਾਉਣਾ, ਤਾਂ ਫਿਰ ਉਹਦੇ ਤੋਂ ਆਪ ਹੀ ਖੁਦ ਦੱਸਦਾ ਕਿ ਸਾਡਾ ਕਿੰਨਾ ਕੁ ਸਿਸਟਮ ਕੰਮ ਕਰ ਰਿਹਾ। 1974 ਦਾ ਸੀ ਕਿ ਐਕਟ ਲਾਗੂ ਹੋ ਜਾਵੇ, ਪੈਰਿਸ 2 ਨੰਬਰ ਤੇ, ਪੰਜਾਬ ਪਹਿਲੇ ਨੰਬਰ ਤੇ ਆਓ।
ਸਾਡਾ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਕਿੰਨਾ ਕੁ ਸਾਫ਼ ਹੈ, ਕੀ ਲੱਗਦਾ ਤੁਹਾਨੂੰ?
300 ਫੁੱਟ ਤੱਕ ਵੀ ਪਾਣੀ ਪੀਣ ਯੋਗ ਨਹੀਂ ਰਿਹਾ। ਜਿੰਨਾ ਜਿੱਥੇ ਕਾਲਾ ਸਿੰਘਾਂ ਡਰੇਨ ਲੰਘੀ ਹੈ, ਚਿੱਟੀ ਵੇਈ ਲੰਘੀ ਆ, ਦਰਿਆ ਸਤਲੁਜ ਲੰਘਿਆ, ਬੁੱਢਾ ਨਾਲਾ ਲੰਘਦਾ, ਉੱਥੇ ਥੱਲੇ ਵਾਲਾ ਪਾਣੀ ਡੂੰਘੇ ਤੋਂ ਡੂੰਘਾ ਵੀ ਜਿਹੜਾ ਹੈ ਉਹ ਬਹੁਤ ਪ੍ਰਦੂਸ਼ਿਤ ਹੋ ਚੁੱਕਾ। ਹਾਂ, ਕੁਝ ਏਰੀਏ ਜਿਹੜੇ ਇਹਨਾਂ ਦੀ ਮਾਰ ਤੋਂ ਪਰੇ ਆ, ਜਿੱਥੇ ਇੰਨਾ ਕੈਮੀਕਲ ਜਾਂ ਇੰਡਸਟਰੀ ਵੇਸਟ ਨਹੀਂ ਪਈ, ਉੱਥੇ ਪਾਣੀ ਜਿਹੜਾ ਹੈਗਾ ਥੋੜੇ ਨੇੜਿਓਂ ਵੀ ਜਿਹੜਾ ਹੈ ਪੀਣ ਯੋਗ ਨਿਕਲ ਆਉਂਦਾ। ਤੇ ਪਰ ਅਸੀਂ ਕਿੰਨਾ ਕੁ ਚਿਰ ਆ, ਜਿਵੇਂ ਅਸੀਂ ਨੀਵਾਂ ਪਾਣੀ ਕੱਢੀ ਜਾਂਦੇ ਆ, ਜਿਹੜਾ ਉੱਪਰਲਾ ਪਾਣੀ ਆ ਉਹ ਗੰਦਾ ਪਾਣੀ ਉਨਾ ਹੀ ਉਹ ਥੱਲੇ ਤੁਰਿਆ ਜਾਂਦਾ। ਤੇ ਇਹ ਜਿਹੜਾ ਕੁਛ ਅਸੀਂ ਕਰ ਰਹੇ ਹਾਂ ਤੇ ਸੈਂਕੜੇ ਸਾਲਾਂ ਦੇ ਜਿਹੜੀ ਪ੍ਰਕਿਰਿਆ ਦੇ ਵਿੱਚ ਵੀ, ਕਿਉਂਕਿ ਗੰਦਾ ਕਰਨ ਨੂੰ ਤਾਂ ਅਸੀਂ ਕਰੀ ਜਾਂਦੇ ਹਾਂ, ਪਰ ਹਜੇ ਕੋਈ ਇਹੋ ਜਿਹਾ ਸਿਸਟਮ ਨਹੀਂ ਬਣਿਆ। ਆਰਓ ਸਿਸਟਮ ਵੀ ਓਨਾ ਕੁ ਪਾਣੀ ਕੱਢਿਆ ਹੋਇਆ ਸਾਫ਼ ਕਰ ਸਕਦਾ, ਜਿਹੜਾ ਧਰਤੀ ਥੱਲੇ ਗੰਦਾ ਪਾਣੀ ਚਲੇ ਗਿਆ ਕੋਈ ਸਿਸਟਮ ਨਹੀਂ ਬਣਿਆ। ਤੇ ਨੈਚੁਰਲੀ ਪ੍ਰਕਿਰਿਆ ਸੈਂਕੜੇ ਸਾਲਾਂ ਦੇ ਵਿੱਚ ਇਹ ਡਿਲੂਟ ਹੋ ਕੇ, ਹੌਲਕਾ ਹੋ ਕੇ ਇਹਨੂੰ ਇਹਦੇ ਕਿਤੇ ਹੱਦ ਤੇ ਪਹੁੰਚ ਸਕਦਾ। ਪਰ ਜੋ ਅਸੀਂ ਕਰ ਬੈਠੇ ਆ, ਇਹਦਾ ਤਾਂ ਜਦੋਂ ਅਸੀਂ ਐਨਾਲਿਸਿਸ ਕਰਾਂਗੇ ਵੀ ਕਿੱਡੀ ਵੱਡੀ ਗਲਤੀ ਕੀਤੀ ਹੈ, ਤੇ ਇਹਦਾ ਬਹੁਤ ਵੱਡਾ ਅਸੀਂ ਆਉਣ ਵਾਲੀ ਪੀੜ੍ਹੀ ਦਾ ਵੀ ਜਿਹੜਾ ਹੈ ਅਸੀਂ ਪਾਣੀ ਜਿਹੜਾ ਸੀ ਅਸੀਂ ਖਤਮ ਕਰ ਦਿੱਤਾ। ਆਉਣ ਵਾਲੀ ਪੀੜ੍ਹੀ ਨੂੰ ਵੀ ਜਿਹੜਾ ਅੰਨ ਪਾਣੀ ਖਾਣਾ ਸੀ, ਉਹਨਾਂ ਜ਼ਹਿਰਾਂ ਪਾ ਕੇ ਅਸੀਂ ਧਰਤੀ ਨੂੰ ਪ੍ਰਦੂਸ਼ਿਤ ਕਰ ਦਿੱਤਾ। ਇਹ ਆਉਣ ਵਾਲੀਆਂ ਪੀੜ੍ਹੀਆਂ ਤੇ ਵੀ ਇਹਦਾ ਅਸਰ ਰਹੂਗਾ।
ਮਤਲਬ ਪਾਣੀ ਤੇ ਵਾਤਾਵਰਣ ਨੂੰ ਲੈ ਕੇ ਸਾਡੇ ਲਈ ਖਤਰੇ ਦੀ ਘੰਟੀ ਸ਼ੁਰੂ ਹੋ ਚੁੱਕੀ ਹੈ।
ਨਹੀਂ, ਖਤਰੇ ਕੀ ਵਿੱਚ ਬੈਠੇ ਘੰਟੀ ਕੀ, ਹੁਣ ਤਾਂ ਉਹਦੇ ਭੇਟ ਚੜ੍ਹ ਰਹੇ ਆ। ਕੈਂਸਰ, ਕਾਲੇ ਪੀਲੀਏ ਦੀ ਬਿਮਾਰੀਆਂ ਦੇ ਹਸਪਤਾਲ ਬਿਮਾਰੀਆਂ ਬਿਮਾਰ ਲੋਕਾਂ ਦੇ ਨਾਲ ਭਰੇ ਹੋਏ ਆ, ਮੈਡੀਸਨ ਦਵਾਈਆਂ ਨਾਲ ਭਰੇ, ਇਲਾਜ ਠੀਕ ਕਿਉਂ ਨਹੀਂ ਹੁੰਦੇ? ਉਹ ਕਿਉਂਕਿ ਅਸੀਂ ਕਾਰਨ ਉੱਤੇ ਕੰਮ ਨਹੀਂ ਕਰਦੇ ਵੀ ਬਿਮਾਰ ਕਿਉਂ ਹੋ ਰਿਹਾ। ਸਿਰਫ ਅਸੀਂ ਉਹਨਾਂ ਨੂੰ ਟਰੀਟ ਕਰ ਰਹੇ ਨੇ, ਉਹ ਫਿਰ ਉਹੋ ਜਿਹੇ ਵਾਤਾਵਰਣ ਜਾਂਦੇ ਆ, ਫਿਰ ਥੋੜ੍ਹੇ ਜਾ ਕੇ ਬਿਮਾਰ ਹੋ ਕੇ ਫਿਰ ਉੱਥੇ ਆ ਜਾਂਦੇ। ਸੋ ਜੇ ਅਸੀਂ ਉਹਦੇ ਕਾਰਨ ਲੱਭਾਂਗੇ, ਕਾਰਨ ਆ ਕਿ 70% ਬਿਮਾਰੀਆਂ ਗੰਦੇ ਪਾਣੀ ਨਾਲ ਪੈਦਾ ਹੁੰਦੀਆਂ। ਤੇ ਜਿਹੜਾ ਕਿਸੇ ਨਦੀ ਦਰਿਆ 'ਚ ਪਾਣੀ ਪਾਉਣਾ, ਉਹ ਸਮਝ ਲਓ ਇੰਟਰਵੀਨਸ, ਜਿਹੜਾ ਅਸੀਂ ਨਾੜ 'ਚ ਟੀਕਾ ਲਾਉਂਦੇ ਹਾਂ, ਜਿਹੜਾ ਉਹਦਾ ਅਸਰ ਉਸੇ ਟਾਈਮ ਹੀ ਹੁੰਦਾ। ਜਿਹੜਾ ਅਸੀਂ ਧਰਤੀ ਤੇ ਪਾਣੀ ਪਾਉਂਦੇ ਹਾਂ, ਇਹ ਤਾਂ ਰਿੱਝਦਾ ਰਿੱਝਦਾ ਇਹਨੂੰ ਕਈ ਸਾਲ ਲੱਗਣਗੇ, ਅਸ਼ੁੱਧ ਪਾਣੀ ਵੀ ਸ਼ੁੱਧ ਹੋ ਜਾਊਗਾ, ਥੱਲੇ ਤੱਕ ਜਾਂਦਾ। ਪਰ ਜਿਹੜਾ ਅਸੀਂ ਡਰੇਨਾਂ 'ਚ, ਨਹਿਰਾਂ 'ਚ, ਦਰਿਆਵਾਂ 'ਚ ਪਾਈ ਜਾਂਦੇ ਹਾਂ ਪਾਣੀ, ਉਹ ਧਰਤੀ ਥੱਲੇ ਇੱਕਦਮ ਜਿਹੜਾ ਸਮਝ ਲਓ ਨਾੜ 'ਚ ਟੀਕਾ ਲੱਗਣ ਵਾਲੀ ਗੱਲ ਆ, ਥੱਲੇ ਵਾਲਾ ਪਾਣੀ ਇੱਕਦਮ ਪ੍ਰਦੂਸ਼ਿਤ ਹੁੰਦਾ ਜਾ ਰਿਹਾ। ਸਭ ਤੋਂ ਵੱਡੀ ਗਲਤੀ ਅਸੀਂ ਕਰ ਰਹੇ ਹਾਂ। ਜਾਂ ਬੋਰ ਕਰਕੇ ਪਿੰਡਾਂ ਦੇ ਪਾਣੀ ਨੂੰ ਥੱਲੇ ਗਰਕਣੀਆਂ ਬਣਾ ਕੇ ਗੰਦੇ ਪਾਣੀ ਨੂੰ ਥੱਲੇ ਪਾ ਰਹੇ, ਸਭ ਤੋਂ ਵੱਡੀ ਗਲਤੀ ਹੈ।
ਜਿਹੜਾ ਇੰਡਸਟਰੀ ਹੈ, ਜਲੰਧਰ ਇੱਕ ਵੱਡਾ ਇੰਡਸਟਰੀਅਲ ਹੱਬ ਵੀ ਹੈ ਤੇ ਇੰਡਸਟਰੀ ਵੀ ਬਹੁਤ ਗੰਦਾ ਪਾਣੀ ਪ੍ਰੋਡਿਊਸ ਕਰਦੀ ਹੈ ਤੇ ਜਿਹੜਾ ਕਿ ਨਹਿਰਾਂ 'ਚ ਜਾਂਦਾ, ਤੇ ਉਹਦਾ ਕੀ ਸੋਲੂਸ਼ਨ ਹੈ?
ਨਹੀਂ, ਉਹਦਾ ਵੀ 100% ਆ। ਇੰਡਸਟਰੀ ਉੱਤੇ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਉੱਤੇ 1974 ਦਾ ਇੱਕੋ ਹੀ ਤਰ੍ਹਾਂ ਦਾ ਐਕਟ ਲਾਗੂ ਹੁੰਦਾ। ਨਾ ਤਾਂ ਇੰਡਸਟਰੀ ਨੂੰ ਕੋਈ ਇਜਾਜ਼ਤ ਆ ਕਿ ਉਹ ਆਪਣਾ ਪਾਣੀ ਗੰਦਾ ਜਿਹੜਾ ਅਨਟਰੀਟਡ ਕਿਸੇ ਡਰੇਨ 'ਚ ਪਾਵੇ, ਸੂਏ 'ਚ ਪਾਵੇ, ਤੇ ਨਾ ਹੀ ਮਿਊਨਿਸਪਲ ਕਮੇਟੀ ਨੂੰ। ਜੇ ਉਹ ਪਾਣੀ ਵਰਤਦੇ ਆ, ਉਹ ਆਪਣਾ ਟਰੀਟਮੈਂਟ ਪਲਾਂਟ ਲਾਉਣ, ਟਰੀਟਮੈਂਟ ਪਲਾਂਟ ਚਲਾਉਣ, ਪਾਣੀ ਟਰੀਟ ਕਰਕੇ ਜਿਹੜਾ ਮਿਊਨਿਸਪਲ ਕਮੇਟੀ ਦੇ ਪਾਣੀ ਵਿੱਚ ਪਾ ਸਕਦੇ ਆ, ਉੱਦਾਂ ਨਹੀਂ ਪਾ ਸਕਦੇ। ਜੇ ਉਹ ਪਾ ਰਹੇ ਆ, ਕਰ ਰਹੇ ਆ, ਤਾਂ ਉਹ ਕਾਨੂੰਨ 1974 ਦੇ ਐਕਟ ਦੀ ਵੀ ਉਲੰਘਣਾ, ਉਹ ਸਜ਼ਾ ਦੇ ਵੀ ਹੱਕਦਾਰ ਆ। ਤੇ ਜਿਹੜਾ ਕਰਦਾ ਉਹ ਕੁਦਰਤ ਦਾ ਵੀ ਜਿਹੜਾ ਉਹ ਦੋਸ਼ੀ ਆ ਤੇ ਸੰਵਿਧਾਨਕ ਵੀ ਦੋਸ਼ੀ ਆ। ਉਹ ਸਾਰਾ ਕੁਝ ਗਲਤ ਹੋ ਰਿਹਾ, ਮਿਊਨਿਸਪਲ ਕਮੇਟੀ ਵੀ ਗਲਤ ਕਰ ਰਹੀ ਆ। ਚਾਹੇ ਵੱਡੇ ਵੱਡੇ ਵਰਿਆਣੇ ਵਰਗੇ ਜਿਹੜੇ ਕੂੜੇ ਦੇ ਢੇਰ ਲੱਗੇ ਆ, ਬਾਈ ਲਾਅ ਕੋਈ ਮਿਊਨਿਸਪਲ ਕਮੇਟੀ ਨਹੀਂ ਕਰ ਸਕਦੀ। ਬਾਈ ਲਾਅ ਕਿਸੇ ਡਰੇਨ ਦੇ ਵਿੱਚ ਗੰਦਾ ਪਾਣੀ ਕੋਈ ਮਿਊਨਿਸਪਲ ਕਮੇਟੀ ਨਹੀਂ ਪਾ ਸਕਦੀ, ਕੋਈ ਇੰਡਸਟਰੀ ਨਹੀਂ ਪਾ ਸਕਦੀ। ਇਹ ਕਹਿੰਦੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ, ਜਿੱਥੇ ਜਿੱਥੇ ਵੀ ਇਹ ਕੁਝ ਹੋ ਰਿਹਾ ਆਵਾਜ਼ ਉਠਾਉਣੀ ਚਾਹੀਦੀ ਹੈ, ਤਾਂ ਕਿ ਸਰਕਾਰ ਤੱਕ, ਸਿਸਟਮ ਤੱਕ ਇਹ ਗੱਲ ਪਹੁੰਚੇ ਤੇ ਉਹ ਜਿਹੜਾ ਉਲੰਘਣਾ ਹੋ ਰਹੀ ਹੈ ਉਹਨੂੰ ਰੋਕਿਆ ਜਾ ਸਕੇ।
ਵਾਤਾਵਰਣ ਤੇ ਪਾਣੀ ਨੂੰ ਲੈ ਕੇ ਆਪਾਂ ਬਹੁਤ ਹੀ ਖਤਰਨਾਕ ਹਾਲਾਤਾਂ 'ਚ ਪਹੁੰਚ ਚੁੱਕੇ ਹਾਂ। ਅਗਰ ਹੁਣ ਵੀ ਨਹੀਂ ਜਾਗੇ ਤਾਂ ਬੜਾ ਔਖਾ ਹੋ ਜਾਏਗਾ, ਇਹ ਕਹਿਣਾ ਹੈ ਸੰਤ ਸੀਚੇਵਾਲ ਹੁਣਾਂ ਦਾ। ਤੇ ਇਹਨਾਂ ਮਾਮਲਿਆਂ ਨੂੰ ਲੈ ਕੇ ਜਿਹੜੇ ਮੁੱਖ ਮੰਤਰੀ ਨੇ ਤੇ ਉਹ ਚਾਹੁੰਦੇ ਵੀ ਨੇ ਕਿ ਉਹ ਇੱਥੇ ਆਉਣ ਤੇ ਦੇਖਣ ਤੇ ਇਸ ਮਾਡਲ ਨੂੰ ਪੂਰੇ ਪੰਜਾਬ 'ਚ ਲਾਗੂ ਕਰਨ, ਤਾਂ ਕਿ ਪਾਣੀ ਜਿਹੜਾ ਗੰਦਾ ਪਾਣੀ ਹੈ ਉਹਦਾ ਸਹੀ ਇਸਤੇਮਾਲ ਹੋ ਸਕੇ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP news, Jalandhar.